ਅੱਜ ਰਾਜਪੁਰਾ ਦੇ ਵਿਖੇ ਐਸਜੀਪੀਸੀ ਮੈਂਬਰ ਜਥੇਦਾਰ ਸੁਰਜੀਤ ਸਿੰਘ ਗੜੀ, ਰਣਜੀਤ ਸਿੰਘ ਰਾਣਾ, ਅਰਵਿੰਦ ਪਾਲ ਸਿੰਘ ਰਾਜੂ ਦੀ ਅਗਵਾਈ ਦੇ ਵਿੱਚ ਰੱਖੇ ਗਏ ਵਰਕਰ ਮੀਟਿੰਗ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਡੇਰਾ ਬੱਸੀ ਦੇ ਸਾਬਕਾ ਵਿਧਾਇਕ ਅਤੇ ਪਟਿਆਲਾ ਲੋਕ ਸਭਾ ਇੰਚਾਰਜ ਐਨ ਕੇ ਸ਼ਰਮਾ। ਇਸੇ ਦੌਰਾਨ ਵਰਕਰਾਂ ਨੂੰ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਸੌਵੇਂ ਜਨਮ ਦਿਨ ਮਨਾਉਣ ਸੰਬੰਧੀ ਮੀਟਿੰਗ ਕੀਤੀ ਗਈ ਅਤੇ ਚੌਵੀ ਸਤੰਬਰ ਨੂੰ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਪਟਿਆਲਾ ਵਿਖੇ ਵੱਡੀ ਗਿਣਤੀ ਦੇ ਵਿੱਚ ਇਕੱਠ ਹੋਣ ਦੀ ਅਪੀਲ ਕੀਤੀ ਹੈ ਅਤੇ ਚੌਵੀ ਸਤੰਬਰ ਨੂੰ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਪਟਿਆਲਾ ਵਿਖੇ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਣ ਦੀ ਅਪੀਲ ਕੀਤੀ। ਇਸੇ ਦੌਰਾਨ ਉਹਨਾਂ ਕਿਹਾ ਕਿ ਇਸ ਮੀਟਿੰਗ ਦੇ ਵਿੱਚ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰਸ਼ਿਪ ਸ਼ਾਮਿਲ ਹੋਵੇਗੀ ਅਤੇ ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਤੇ ਹੋਰ ਜਥੇਦਾਰ ਸਾਹਿਬਾਨ ਵੀ ਸ਼ਾਮਿਲ ਹੋਣਗੇ। ਇਸ ਮੌਕੇ ਉਹਨਾਂ ਕਿਹਾ ਕਿ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਵਿਖੇ ਉਹਨਾਂ ਦੇ ਸੌਵੇਂ ਜਨਮ ਦਿਨ ਦੇ ਮੌਕੇ ਵਿਸ਼ਾਲ ਧਾਰਮਿਕ ਸਮਾਗਮ ਰੱਖਿਆ ਗਿਆ, ਜਿਸ ਦੇ ਵਿੱਚ ਵੱਖ-ਵੱਖ ਧਾਰਮਿਕ ਸ਼ਖਸੀਅਤਾਂ ਵੀ ਹਾਜ਼ਰੀ ਭਰਨਗੀਆਂ। ਇਸ ਮੌਕੇ ਹੋਰ ਕੀ ਕੁਝ ਕਹਿਣਾ ਸੀ ਐਨ ਕੇ ਸ਼ਰਮਾ ਦਾ, ਸੋ ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਅੱਜ ਇਹ ਕਿਸ ਸੰਬੰਧੀ ਜਿਹੜੀ ਮੀਟਿੰਗ ਕੀਤੀ ਗਈ ਹੈ ਜੀ?
ਚੌਵੀ ਤਰੀਕ ਨੂੰ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਦਾ ਜਨਮ ਦਿਵਸ ਹੈ ਜਿਹੜਾ ਸੌਵਾਂ, ਉਹ ਬੜੀ ਖੁਸ਼ੀ, ਸ਼ਰਧਾ, ਉਤਸ਼ਾਹ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਮਨਾ ਰਹੀ ਹੈ। ਔਰ ਪਿਛਲੇ ਪੰਜ ਛੇ ਦਿਨਾਂ ਤੋਂ ਲਗਾਤਾਰ ਮੈਂ ਸਾਰੀ ਲੀਡਰਸ਼ਿਪ ਨਾਲ ਮਿਲ ਕੇ ਜ਼ਿਲ੍ਹੇ 'ਚ ਮੀਟਿੰਗਾਂ ਕਰ ਰਿਹਾ। ਅੱਜ ਮੈਂ ਆਪਣੇ ਵੱਲੋਂ ਬਹੁਤ ਧੰਨਵਾਦ ਕਰਦਾ ਜਿਸ ਸਰਜੀਤ ਸਿੰਘ ਜੀ ਗੜੀ ਸਾਹਿਬ ਦਾ, ਜਸਵਿੰਦਰ ਸਿੰਘ ਜੀ ਸਾਡੇ ਔਰ ਰਾਣਾ ਜੀ, ਰਾਜੂ ਜੀ, ਜੱਸੀ ਜੀ, ਹਰਬੰਸ ਜੀ, ਸਾਰੀ ਟੀਮ ਦਾ। ਤੁਸੀਂ ਦੇਖੋ ਵੀ ਅੱਜ ਵੀ ਕਿੱਡਾ ਵੱਡਾ ਮਿਸਾਲ ਇਕੱਠ ਆ ਜਿਹੜਾ ਇੱਥੇ ਹੋਇਆ, ਬੜਾ ਉਤਸ਼ਾਹ ਆ ਲੋਕਾਂ 'ਚ ਉਸ ਜਨਮ ਦਿਨ ਨੂੰ ਮਨਾਉਣ ਦਾ। ਸੋ ਉਹਨਾਂ ਦਾ ਜਨਮ ਦਿਨ ਮਨਾਉਣ ਪਿੱਛੇ ਕਾਰਨ ਇਹੀ ਆ ਵੀ ਆਪਾਂ ਉਹਨਾਂ ਦੀ ਸੋਚ ਤੇ ਪਹਿਰਾ ਦਈਏ। ਉਹਨਾਂ ਨੇ ਪੂਰੀ ਜ਼ਿੰਦਗੀ ਪੰਥ ਨੂੰ ਸਮਰਪਿਤ ਕਰੀ, ਪੰਜਾਬ ਨੂੰ ਸਮਰਪਿਤ ਕਰੀ, ਕੌਮ ਨੂੰ ਸਮਰਪਿਤ ਕਰੀ। ਚਾਰ ਵਜੇ ਸਵੇਰੇ ਉੱਠ ਕੇ ਲੋਕਾਂ ਦੀ ਸੇਵਾ ਨੂੰ ਸਮਰਪਿਤ ਹੁੰਦੇ ਸੀਗੇ। ਜਿਸ ਘਰ ਚੋਂ ਪੈਦਾ ਹੋਏ ਉਸੇ ਘਰ 'ਚ ਉਹਨਾਂ ਨੇ ਆਖਰੀ ਸਾਹ ਲਿਆ ਔਰ ਬੇਦਾਗ ਸ਼ਖਸੀਅਤ ਸੀਗੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ।
ਸ਼ਰਮਾ ਜੀ, ਜਿਸ ਤਰ੍ਹਾਂ ਕਿ ਹਲਕਾ ਰਾਜਪੁਰਾ ਦੇ ਵਿੱਚ ਕੋਈ ਇੰਚਾਰਜ ਨਹੀਂ ਹੈਗਾ, ਕੋਈ ਨਾ ਕੋਈ ਵਾਲੀਵਾਰ ਹੋਣਾ ਚਾਹੀਦਾ ਜਿੱਥੇ ਸਾਰਾ ਇਕੱਠਾ ਹੋਵੇ।
ਆਹ ਵਾਲੀਵਾਰ ਸੀ ਸਾਰੇ ਖੜੇ ਆ ਜੀ।
ਇਹ ਕਿਸੇ ਨੂੰ ਨਿਯੁਕਤੀ ਕੀਤੀ ਜਾਵੇ ਇੰਚਾਰਜ ਦੀ, ਜਿਸ ਤਰ੍ਹਾਂ ਪਹਿਲਾਂ ਬਰਾੜ ਸਾਹਿਬ ਸੀਗੇ।
ਬਿਲਕੁਲ, ਮੈਂ ਪ੍ਰਧਾਨ ਦੇਖੋ, ਮੈਂ ਪ੍ਰਧਾਨ ਸਾਹਿਬ ਨੂੰ ਬੇਨਤੀ ਕਰੀ ਆ ਔਰ ਕਰੂੰਗਾ ਵੀ ਵੀ ਜਿਹੜੇ ਹਲਕੇ ਆ ਨਾ ਪਟਿਆਲੇ ਜ਼ਿਲ੍ਹੇ ਦੇ, ਠੀਕ ਆ, ਦੇਖੋ ਜਿਹੜੇ ਮਤਲਬ ਪ੍ਰਸਤ ਲੋਕ ਆ, ਜਿਨ੍ਹਾਂ ਨੇ ਆਪਣੀ ਔਲਾਦ ਵਾਸਤੇ ਵੀ ਟਿਕਟਾਂ ਮੰਗੀਆਂ, ਆਪ ਵੀ ਟਿਕਟਾਂ ਮੰਗੀਆਂ, ਸਿਰਫ ਆਪਣੇ ਆਪ ਨੂੰ ਇਹ ਵੋਟਾਂ ਪਵਾਉਂਦੇ ਰਹੇ, ਚਾਹੇ ਕੈਪਟਨ ਸਾਹਿਬ ਨਾਲ ਚੋਣ ਲੜੀ, ਚਾਹੇ ਰੱਖੜਾ ਸਾਹਿਬ ਨਾਲ ਡਟ ਕੇ ਵਿਰੋਧ ਕਰਦੇ ਰਹੇ, ਉਹ ਆਪ ਹੀ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਹੋਈ ਆ, ਮੈਦਾਨ ਛੱਡ ਕੇ ਭੱਜੇ। ਸੋ ਹੁਣ ਸਾਡੀ ਕੋਸ਼ਿਸ਼ ਜ਼ਰੂਰ ਹੋਊਗੀ, ਮੈਨੂੰ ਜ਼ਿੰਮੇਵਾਰੀ ਲੋਕ ਸਭਾ ਹਲਕੇ ਦੀ ਵੀ ਮਿਲੀ ਆ ਕਿ ਹਲਕੇ ਤੋਂ ਬਾਹਰ ਦਾ ਕੋਈ ਵੀ ਸਕਾਈ ਲੈਬ ਕਿਸੇ ਹਲਕੇ 'ਚ ਨਹੀਂ ਆਊਗਾ। ਹਲਕੇ ਦੇ ਜਿਹੜੇ ਨੌਜਵਾਨ ਹੈਗੇ ਆ, ਜਿਹੜੇ ਲਗਾਤਾਰ ਪੰਥ ਨੂੰ ਸਮਰਪਿਤ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕਰ ਰਹੇ ਆ, ਸੋ ਸਾਰੇ ਹਲਕਿਆਂ 'ਚ ਹਲਕਿਆਂ ਦੀ ਹਲਕਾ ਇੰਚਾਰਜ ਲਾਵਾਂਗੇ ਔਰ ਵਰਕਰਾਂ ਨੂੰ ਜ਼ਿੰਮੇਵਾਰੀ ਦੇਵਾਂਗੇ ਤਾਂ ਕਿ ਉਹ ਮਿਹਨਤ ਕਰਨ ਔਰ ਮਿਹਨਤ ਦਾ ਫਲ ਵੀ ਮਿਲੇ। ਔਰ ਜਿੰਨਾ ਉਤਸ਼ਾਹ ਆ ਲੋਕਾਂ 'ਚ, ਇਸ 'ਚ ਕੋਈ ਸ਼ੱਕ ਨਹੀਂ ਦੋ ਹਜ਼ਾਰ ਸਤਾਈ 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਪੰਜਾਬ 'ਚ ਬਣੂਗੀ, ਕਿਉਂਕਿ ਪੰਜਾਬ ਦਾ ਜਿੰਨਾ ਡਿਵੈਲਪਮੈਂਟ, ਜਿੰਨੀ ਵਿਕਾਸ, ਜਿੰਨੀ ਲੋਕ ਭਲਾਈ ਦੀਆਂ ਸਕੀਮਾਂ ਲਾਗੂ ਹੋਈਆਂ, ਸਾਡੀ ਸਰਕਾਰ 'ਚ ਲਾਗੂ ਹੋਈਆਂ।
ਸ਼ਰਮਾ ਜੀ, ਪ- ਪੰਚਾਇਤੀ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀਆਂ ਨੇ?
ਭਾਜੀ, ਪੰਚਾਇਤੀ ਚੋਣਾਂ ਕਿਆ, ਇਹ ਸਰਕਾਰ ਦਾ ਬੇੜਾ ਬੈਠਿਆ ਹੋਇਆ। ਕਰਪਸ਼ਨ ਤੁਸੀਂ ਦੇਖ ਲਿਓ ਕਿੰਨੀ ਹੱਦਾਂ ਪਾਰ ਹੋ ਚੁੱਕੀ ਹੈ, ਫਿਰੌਤੀਆਂ ਦਿਨ ਮੰਗੀਆਂ ਜਾ ਰਹੀਆਂ, ਡਿਵੈਲਪਮੈਂਟ ਕੋਈ ਹੋਈ ਨਹੀਂ। ਇਸੇ ਕਰਕੇ ਬਾਰ-ਬਾਰ ਇਲੈਕਸ਼ਨਾਂ ਤੋਂ ਭੱਜਦੀਆਂ ਹੈਗੀਆਂ। ਸ਼੍ਰੋਮਣੀ ਅਕਾਲੀ ਦਲ ਇਹਨਾਂ ਇਲੈਕਸ਼ਨਾਂ 'ਚ ਵੱਡੇ ਪੱਧਰ ਤੇ ਉੱਭਰ ਕੇ ਆਊਗਾ ਔਰ ਪਿੰਡਾਂ 'ਚ ਅਸੀਂ ਹਰ ਚੋਣ ਜਿਹੜੀ ਉਹ ਜਿੱਤਾਂਗੇ।
ਸ਼ਰਮਾ ਜੀ,
ਇਲੈਕਸ਼ਨ ਤੁਹਾਡੇ ਤੇ ਐਲੀਗੇਸ਼ਨ ਲਾ ਰਹੀ ਹੈ, ਟੌਹੜਾ ਸਾਹਿਬ ਦੇ ਪਰਿਵਾਰਕ ਮੈਂਬਰ ਵੀ ਸਾਡਾ ਪਰਿਵਾਰ ਖਰਾਬ ਕਰ ਰਹੀ ਹੈ, ਇਹਦੇ ਵਿੱਚ ਤੁਹਾਡਾ ਕੀ ਕਹਿਣਾ ਜੀ?
ਭਾਜੀ, ਟੌਹੜਾ ਸਾਹਿਬ ਦੇ ਵਾਰਸ ਉਹ ਆ ਜਿਹੜਾ ਟੌਹੜਾ ਸਾਹਿਬ ਦੀ ਸੋਚ ਤੇ ਪਹਿਰਾ ਦੇਣਾ। ਸਭ ਤੋਂ ਪਹਿਲਾਂ ਜਿਹੜੇ ਐਲੀਗੇਸ਼ਨ ਲਾ ਰਹੇ ਆ ਨਾ, ਜਿਹੜਾ ਉਹਨਾਂ ਨੇ ਆਪਣੇ ਘਰ ਤੇ ਬੀਜੇਪੀ ਦਾ ਝੰਡਾ ਲਾਇਆ ਵਾ ਨਾ, ਪਹਿਲਾਂ ਤਾਂ ਉਹ ਉਤਾਰਨ, ਸਮਝੇ? ਪਹਿਲਾਂ ਬੀਜੇਪੀ ਛੱਡ ਕੇ ਟੌਹੜਾ ਸਾਹਿਬ ਦੀ ਸੋਚ ਵਾਲੀ ਪਾਰਟੀ ਨੂੰ ਜੁਆਇਨ ਕਰਨ ਜਿਹੜੇ ਵਿਅਕਤੀ ਲਾ ਰਹੇ ਆ। ਦੂਸਰੀ ਗੱਲ ਆ, ਜਿਹੜੇ ਆ ਸੁਧਾਰ ਵਾਲੇ, ਸ਼ੁਰੂ ਤੋਂ ਹੀ ਟੌਹੜਾ ਸਾਹਿਬ ਦਾ ਜਨਮ ਦਿਨ ਦੁਖਨਿਵਾਰਨ ਸਾਹਿਬ ਗੁਰਦੁਆਰੇ 'ਚ, ਜਿੱਥੋਂ ਆਪਣੇ ਰਾਜਨੀਤੀ ਜਿਹੜੀ ਸ਼ੁਰੂ ਕਰੀ ਤੀ, ਸੇਵਾ ਸ਼ੁਰੂ ਕਰੀ ਤੀ, ਉੱਥੇ ਹੀ ਮਨਾਉਂਦੇ ਰਹੇ ਆ। ਸੋ ਇਹਨਾਂ ਨੂੰ ਕਹੋ ਵੀ ਪਹਿਲਾਂ ਆਪਣੀ ਆਤਮਾ ਤੋਂ ਟੌਹੜਾ ਸਾਹਿਬ ਦੀ ਸੋਚ ਨੂੰ ਤਾਂ ਅਪਣਾ ਲਿਓ, ਫਿਰ ਤੁਸੀਂ ਗੱਲਾਂ ਬਾਤਾਂ
ਸ਼ਰਮਾ ਜੀ, ਜਿਸ ਤਰ੍ਹਾਂ ਕਿ ਅ, ਜ਼ੀਰਕਪੁਰ ਦੇ ਵਿੱਚ ਤੁਹਾਡਾ ਤੁਹਾਡਾ ਇਲਾਕਾ ਹੈਗਾ, ਉੱਥੇ ਅਵਤਾਰ ਸਿੰਘ ਪਵਲਾ ਨੇ ਬੜੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ, ਉਹ ਤੁਹਾਡੇ ਤੇ ਵੀ ਦੋਸ਼ ਲਾ ਰਹੇ ਨੇ ਕਿ ਅਕਰੋਚਮੈਂਟ ਕਰਾਈਆਂ ਗਈਆਂ ਨੇ, ਨਜਾਇਜ਼ ਉਸਾਰੀਆਂ ਕੀਤੀਆਂ ਨੇ, ਉਹਨਾਂ ਨੂੰ ਪੰਚਾਇਤੀ ਜਿਹੜੀਆਂ ਅ, ਅ, ਜ਼ਮੀਨਾਂ ਨੇ ਉਹਦੇ ਖਿਲਾਫ ਉਹਨਾਂ ਨੇ ਮੋਰਚਾ ਖੋਲ੍ਹਿਆ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਭਾਜੀ, ਹੁਣ ਮੈਂ ਕਿਸੇ ਠੱਗ ਆਦਮੀ ਬਾਰੇ ਕਿਆ ਕਹਾਂ? ਦਬਕੇ ਮਾਰ ਕੇ ਲੋਕਾਂ ਤੋਂ ਨਾ ਜੀ ਪੈਸੇ ਲੈਣਾ, ਉਗਰਾਹੀਆਂ ਕਰਨਾ ਔਰ ਇਹੋ ਜਿਹੀਆਂ ਕਰਤੂਤਾਂ ਨਾ ਜੀ, ਮੈਂ ਤੁਹਾਨੂੰ ਜੇ ਉਹਨਾਂ ਦੀ ਅਮ, ਜਿਹੜੀਆਂ ਗੱਲਾਂ ਬਾਤਾਂ ਜੀ ਮੈਂ ਤੁਹਾਨੂੰ ਦਿਖਾ ਦੇਣਾ ਆਡੀਓ ਵੀਡੀਓ, ਤੁਹਾਨੂੰ ਪਤਾ ਲੱਗ ਜੂਗਾ ਵੀ ਕਿਹੋ ਜਿਹੇ ਠੱਗ ਬੰਦੇ ਆ। ਸੋ ਸਭ ਤੋਂ ਵੱਧ ਸ਼ਾਮਲਾਟ ਜ਼ਮੀਨਾਂ ਦੇ ਕਬਜ਼ੇ ਮੈਂ ਜੀਰਕਪੁਰ ਚ ਖਾਲੀ ਕਰਵਾਏ। ਚਾਰ ਵਾਰੀ ਮੇਰੇ ਘਰ ਤੇ ਪੁਲਿਸ ਨੇ ਅਟੈਕ ਕਰਿਆ। ਗੁਰਦੁਆਰਾ ਸਾਹਿਬ 'ਚ ਖੜ ਕੇ ਕਹਿ ਸਕਦਾ, ਕਦੇ ਆਪਣੀ ਜ਼ਿੰਦਗੀ 'ਚ ਇੱਕ ਰੁਪਈਏ ਦਾ ਲਾਲਚ ਨਹੀਂ ਕਰਿਆ। ਜੋ ਸੇਵਾ ਮਿਲੀ ਆ, ਪੂਰੀ ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਨਿਭਾਈ ਆ। ਜੇ ਆਪਾਂ ਪ੍ਰੈਸ ਵਾਲੇ ਜਿਨ੍ਹਾਂ ਦੇ ਪੰਜਾਹ ਪੰਜਾਹ ਪਰਚੇ ਠੱਗੀਆਂ, ਚੋਰੀਆਂ, ਫਿਰੌਤੀਆਂ ਦੇ ਹੋਏ, ਉਹਨਾਂ ਦੀ ਸਪੋਰਟ ਕਰਾਂਗੇ, ਇਸ ਤੋਂ ਮਾੜੀ ਗੱਲ ਮੇਰੇ ਖਿਆਲ ਕੋਈ ਨਹੀਂ ਹੋ ਸਕਦੀ।
ਸ਼ਰਮਾ ਜੀ, ਰਾਹੁਲ ਗਾਂਧੀ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ, ਜਿਹੜਾ ਉਹਨਾਂ ਦੇ ਵੱਲੋਂ ਸਿੱਖਾਂ ਨੂੰ ਦੇ?
ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਆ, ਡਟ ਕੇ ਸ਼੍ਰੋਮਣੀ ਅਕਾਲੀ ਦਲ ਨਾਲ ਖੜੇ ਆ।
ਜਿਹੜੇ ਜਿਹੜੇ ਸ਼ਰਮਾ ਜੀ ਇੱਥੇ ਮਲਾਈਆਂ ਖਾਂਦੇ ਰਹੇ ਹੈ।
ਕੁਝ ਮੌਕਾ ਪ੍ਰਸਤ ਇੱਧਰ ਉੱਧਰ ਹੋ ਜਾਂਦੇ ਆ, ਮਲਾਈਆਂ ਖਾ ਕੇ ਫਿਰ ਲੋਕ ਉਹਨਾਂ ਨੂੰ ਸਬਕ ਜ਼ਰੂਰ ਸਿਖਾਉਣਗੇ।
ਅ, ਸ਼ਰਮਾ ਜੀ, ਰਾਹੁਲ ਗਾਂਧੀ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ? ਲਗਾਤਾਰ ਜਿਹੜੇ ਨੇ ਬਿਆਨ ਆ ਰਹੇ ਨੇ ਪੰਜਾਬ ਕਾਂਗਰਸ ਵੱਲੋਂ, ਉਹਨਾਂ ਦੇ ਵੱਲੋਂ ਵੀ, ਤੇ ਜੋ ਸਿੱਖਾਂ ਨੂੰ ਲੈ ਕੇ ਜਿਹੜਾ ਬਿਆਨ ਦਿੱਤਾ ਗਿਆ।
ਭਾਜੀ ਦੇਖੋ, ਸਿੱਖਾਂ ਦੀ ਕਾਤਲ ਜਮਾਤ ਪਾਰਟੀ ਕਾਂਗਰਸ ਹੈਗੀ। ਪੰਜਾਬ ਨੇ ਪੰਦਰਾਂ ਸਾਲ ਸੰਤਾਪ ਭੋਗਿਆ, ਸ੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਨੇ ਅਟੈਕ ਕਰਾਇਆ। ਸਭ ਤੋਂ ਵੱਡਾ ਨੁਕਸਾਨ ਪੰਜਾਬ 'ਚ ਹਿੰਦੂ ਸਿੱਖ ਭਾਈਚਾਰਕ ਸਾਂਝ ਆ ਜਿਹੜੀ, ਉਹ ਕਾਂਗਰਸ ਨੇ ਖਤਮ ਕਰਨ ਦੀ ਕੋਸ਼ਿਸ਼ ਕਰੀ, ਦਿੱਲੀ ਦੇ ਅੰਦਰ ਕਤਲੇਆਮ ਕਰਾਇਆ। ਸੋ ਪਰਿਵਾਰ ਆਪਣੇ ਮਤਲਬ ਵਾਸਤੇ ਕੋਈ ਵੀ ਬਿਆਨਬਾਜ਼ੀ ਕਰ ਸਕਦਾ ਹੈਗਾ। ਸੋ ਇਹਨਾਂ ਲੋਕਾਂ ਨੇ ਹੀ ਪੰਜਾਬ ਨੂੰ ਬਰਬਾਦ ਕਰਿਆ ਹੈਗਾ, ਪੰਜਾਬੀ ਚੰਗੀ ਤਰ੍ਹਾਂ ਜਾਣਦੇ।
ਸ਼ਰਮਾ ਜੀ, ਅ, ਪੰਜਾਬ ਸਰਕਾਰ ਦੇ ਵੱਲੋਂ ਇੱਕ ਜਿਹੜੀ ਹੈ ਅ, ਕੋਰਟ ਦੇ ਵਿੱਚ ਦਾਇਰ ਕੀਤਾ ਗਿਆ ਕਿ ਅੰਮ੍ਰਿਤਪਾਲ ਤੇ ਉਹਦੇ ਸਾਥੀ ਤੋਂ ਜਿਹੜੀ ਹੈ ਸੀਐਮ ਮਾਨ ਨੂੰ ਖਤਰਾ ਸੀਗਾ, ਉਸ ਨੂੰ ਕਿਵੇਂ ਦੇਖਦੇ ਹੋ?
ਕਿਹਨੇ ਜੀ?
ਪੰਜਾਬ ਸਰਕਾਰ ਨੇ ਜਿਹੜਾ ਹਲਫਨਾਮਾ ਦਾਇਰ
ਸੀਐਮ ਮਾਨ ਸਾਹਿਬ ਨੂੰ ਤਾਂ ਸਭ ਤੋਂ ਵੱਡਾ ਖਤਰਾ ਨਾ ਜਿਹੜਾ ਜਿਹੜਾ ਦਿਨ 'ਚ ਹੀ ਦੇਸੀ ਸ਼ਰਾਬ ਪੀ ਲੈਂਦੇ ਆ ਨਾ ਜੀ, ਉਹ ਤੋਂ ਹੈਗਾ ਜੀ। ਉਹ ਛੱਡ ਦੇਣ ਤਾਂ ਮੇਰਾ ਖਿਆਲ ਬਚਾਅ ਹੋ ਜਾਊਗਾ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।